ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਆਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਉ। ਜਨਮ ਜਨਮ ਕਾ ਵਿਛੋੜਿਆ ਮੇਲਿਆ, ਸਾਧ ਕਿਰਪਾ ਤੇ ਸੂਕਾ ਹਰਿਆ। ਸੁਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਉ। ਜਲ ਤਰੰਗ ਜਿਉ ਜਲੇ ਸਮਾਇਆ, ਤਿਉ ਜੋਤੀ ਸੰਗ ਜੋਤ ਮਿਲਾਇਆ। ਕਉ ਨਾਨਕ ਭ੍ਰਮ ਕੱਟੇ ਕਿਵਾੜਾ, ਬਹੁਰ ਨ ਹੋਈਐ ਜੌਲਾ ਜੀਉ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। Waheguru ਸ਼ਲੋਕ। ਧਰ ਅਰਥ ਧਰਮ ਅਰਥ ਅਰ ਕਾਮ ਮੋਖ ਮੁਕਤ ਪਦਾਰਥ ਨਾਥ, ਸਗਲ ਮਨੋਰਥ ਪੂਰਿਆ ਨਾਨਕ ਲਿਖਿਆ ਮਾਥ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਮਕਲੀ ਰਾਗ ਦੇ ਵਿੱਚ ਨੌ ਸੌ ਸਤਾਈ ਅੰਗ ਦੇ ਉੱਤੇ ਸਾਨੂੰ ਉਪਦੇਸ਼ ਕਰ ਰਹੇ ਹਨ। ਸ਼ਲੋਕ। ਧਰਮ ਅਰਥ ਅਰ ਕਾਮ ਮੋਖ ਮੋਖ ਮੁਕਤ ਪਦਾਰਥ ਨਾਥ। ਇਹ ਚਾਰੇ ਹੀ ਪਦਾਰਥ ਜੋ ਉਸ waheguru ਦੀ ਬਖਸ਼ਿਸ਼ ਦੇ ਨਾਲ ਮਿਲਦੇ ਹਨ, ਧਰਮ, ਅਰਥ, ਕਾਮ, ਮੋਖ, ਮੁਕਤ, ਇਹ ਚਾਰੇ ਹੀ ਪਦਾਰਥ ਉਸ ਪਰਮਾਤਮਾ ਦੇ ਹੀ ਹੱਥ ਦੇ ਵਿੱਚ ਹਨ, ਉਸੇ ਦੇ ਹੀ ਹੱਥ ਵਿੱਚ ਹਨ, ਉਹੀ ਦੇਣ ਵਾਲਾ ਹੈ। ਜਿਸ ਤਰ੍ਹਾਂ ਆਪਾਂ ਸੁਖਮਨੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾ ਕੀ ਸੇਵਾ ਲਾਗੈ। ਇਹ ਚਾਰ ਪਦਾਰਥ ਜੇ ਕੋਈ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਉਹ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਉਸ waheguru ਦੇ ਨਾਲ ਜੁੜੇ। ਸਾਧ ਜਨਾਂ ਕੀ ਸੇਵਾ ਲਾਗੈ, ਸਾਧ ਗੁਰੂ ਗੁਰੂ ਦੀ ਸੇਵਾ ਦੇ ਵਿੱਚ ਲੱਗੇ ਤਾਂ ਇਹ ਚਾਰੇ ਹੀ ਪਦਾਰਥ ਉਸ ਨੂੰ ਪ੍ਰਾਪਤ ਹੋ ਜਾਂਦੇ ਹਨ। ਚਾਰ ਪਦਾਰਥ ਧਰਮ, ਅਰਥ, ਅਰਥ ਆਰਥਿਕ ਧਨ ਪਦਾਰਥ, ਕਾਮ ਕਾਮਨਾਵਾਂ ਇੱਛਾਵਾਂ, ਮੋਖ ਮੁਕਤ, ਮੋਖ ਅਤੇ ਮੁਕਤ ਇੱਕੋ ਹੀ ਗੱਲ ਹੈ। ਮੋਖ ਮੋਕਸ਼ ਪ੍ਰਾਪਤ ਹੋਣਾ, ਮੁਕਤੀ ਪ੍ਰਾਪਤ ਹੋਣਾ। ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਮੁਕਤੀ ਦੇ ਪਦਾਰਥ ਹੋ, ਮੁਕਤ ਪਦਾਰਥ, ਮੁਕਤ ਦੀ ਪ੍ਰਾਪਤੀ ਹੋ ਜਾਣਾ, ਮੁਕਤੀ ਵਿਕਾਰਾਂ ਤੋਂ ਛੁਟਕਾਰਾ ਹੋ ਜਾਣਾ ਹੀ ਮੁਕਤੀ ਹੈ। ਤੋ ਧਰਮ, ਅਰਥ, ਅਰ ਕਾਮ, ਮੋਖ, ਮੁਕਤ ਪਦਾਰਥ ਨਾਥ, ਇਹ ਸਾਰੇ ਹੀ ਚਾਰੇ ਹੀ ਪਦਾਰਥ ਉਸ ਪਰਮਾਤਮਾ ਦੇ ਹੱਥ ਦੇ ਵਿੱਚ ਉਹੀ ਦੇਣ ਵਾਲਾ ਹੈ। ਸਗਲ ਮਨੋਰਥ ਪੂਰਿਆ ਨਾਨਕ ਲਿਖਿਆ ਮਾਥ।
ਹੇ ਨਾਨਕ, ਜਿਸ ਦੇ ਮੱਥੇ ਉੱਤੇ ਉਸ waheguru ਦੀ ਪ੍ਰਾਪਤੀ ਲਿਖੀ ਹੋਈ ਹੈ, ਉਸ ਪ੍ਰਭੂ ਦੀ ਪ੍ਰਾਪਤੀ ਲਿਖੀ ਹੋਈ ਹੈ, ਉਸ ਦੇ ਸਾਰੇ ਹੀ ਮਨੋਰਥ ਪੂਰੇ ਹੋ ਜਾਂਦੇ ਹਨ। ਉਸ ਦਾ ਫਿਰ ਕੋਈ ਵੀ ਮਨੋਰਥ ਇਹੋ ਜਿਹਾ ਨਹੀਂ ਰਹਿੰਦਾ ਕਿ ਜਿਹੜਾ ਨਾ ਪੂਰਾ ਹੋਵੇ। ਉਹ ਸਾਰੇ ਹੀ ਮਨੋਰਥ ਉਸ ਤੇ ਪੂਰੇ ਹੋ ਜਾਂਦੇ ਹਨ ਜਿਸ ਨੂੰ ਉਸ waheguru ਦੀ ਪ੍ਰਾਪਤੀ ਹੋ ਜਾਂਦੀ ਹੈ। ਇਹ waheguru ਦੀ ਪ੍ਰਾਪਤੀ ਆਪਣੇ ਪੂਰਬਲੇ ਕਰਮਾਂ ਦੇ ਕਾਰਨ, ਮੱਥੇ ਉੱਤੇ ਲਿਖੇ ਲੇਖਾਂ ਦੇ ਕਾਰਨ ਪ੍ਰਾਪਤੀ ਹੁੰਦੀ ਹੈ। shannt ਸਗਲ ਇੱਛ ਮੇਰੀ ਪੁੰਨੀਆਂ, ਮਿਲਿਆ ਨਿਰੰਜਨ ਰਾਏ ਜੀਓ। ਸਗਲ ਇੱਛ ਮੇਰੀ ਪੁੰਨੀਆਂ, ਮਿਲਿਆ ਨਿਰੰਜਨ ਰਾਏ ਜੀਓ। ਜਦੋਂ ਉਹ ਨਿਰੰਜਨ ਮਾਇਆ ਤੋਂ ਰਹਿਤ ਨਿਰਲੇਪ ਰਾਏ ਪਾਤਸ਼ਾਹ ਉਹ ਜਦੋਂ ਮਿਲ ਜਾਂਦਾ, ਉਹ waheguru ਦੀ ਪ੍ਰਾਪਤੀ ਹੋ ਜਾਂਦੀ ਹੈ, ਤਾਂ ਸਾਰੀਆਂ ਹੀ ਇੱਛਾਵਾਂ ਜਿਹੜੀਆਂ ਹਨ ਉਹ ਪੂਰੀਆਂ ਹੋ ਜਾਂਦੀਆਂ ਹਨ। ਸਗਲ ਇੱਛ ਮੇਰੀ ਪੁੰਨੀਆਂ, ਮੇਰੀ ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਗਈਆਂ ਜਦੋਂ ਮੈਨੂੰ ਉਸ waheguru ਦੀ ਪ੍ਰਾਪਤੀ ਹੋਈ, ਜੋ ਨਿਰੰਜਨ ਹੈ, ਨਿਰਲੇਪ ਹੈ, ਮਾਇਆ ਤੋਂ ਨਿਰਲੇਪ ਹੈ, ਰਾਏ ਜੋ ਪਾਤਸ਼ਾਹ ਹੈ, ਉਸ ਦੀ ਪ੍ਰਾਪਤੀ ਹੋ ਗਈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਣਾ। ਕਾਮ ਧੇਣਾ, ਕਾਮਨਾਵਾਂ ਪੂਰਨ ਕਰਨ ਵਾਲੀ ਗਾਂ, ਧੇਨ ਗਾਂ, ਕਾਮ ਕਾਮਨਾਵਾਂ ਪੂਰੀਆਂ ਕਰਨ ਵਾਲੀ। ਕਹਿੰਦੇ ਹਨ ਕਿ ਇਹ ਸਵਰਗ ਦੇ ਵਿੱਚ ਗਾਂ ਹੈ, ਪਰ ਸਤਿਗੁਰੂ ਜੀ ਕਹਿੰਦੇ ਹਨ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਣਾ। ਉਹ waheguru ਉਸ ਦੇ ਵਸ ਦੇ ਵਿੱਚ ਹੀ ਉਹ ਇੱਛਾ ਪੂਰਨ ਕਰਨ ਵਾਲੀ ਕਾਮ ਧੇਨ ਹੈ। ਇਸ ਕਰਕੇ ਉਹ ਪਰਮਾਤਮਾ ਹੀ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ। ਉਸ ਪਰਮਾਤਮਾ ਦੇ ਨਾਲ ਹੀ ਜੁੜਨਾ ਹੈ। ਜਿਸ ਤਰ੍ਹਾਂ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਪਾਰ ਜਾਤ ਇਹ ਹਰ ਕੋ ਨਾਮ, ਕਾਮ ਧੇਣ ਹਰ ਹਰ ਗੁਣ ਗਾਮ।
ਪਾਰਜਾਤ ਉਹ ਬ੍ਰਿਛ ਜੋ ਸਾਰੀਆਂ ਹੀ ਕਾਮਨਾਵਾਂ ਪੂਰੀਆਂ ਕਰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ, ਪਾਰਜਾਤ ਇਹ ਹਰ ਕੋ ਨਾਮ। ਉਸ ਪਰਮਾਤਮਾ ਦਾ ਨਾਮ ਹੀ ਪਾਰਜਾਤ ਹੈ। ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦੇ ਨਾਲ ਹੀ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਕਾਮ ਧੇਣ ਹਰ ਹਰ ਗੁਣ ਗਾਮ। ਉਹ ਕਾਮ ਧੇਣ ਜੋ ਗਾ ਸਾਰੀਆਂ ਹੀ ਕਾਮਨਾਵਾਂ ਪੂਰਨ ਕਰਨ ਵਾਲੀ ਹੈ, ਉਹ ਕਿਸ ਤਰ੍ਹਾਂ ਪੂਰੀਆਂ ਹੁੰਦੀਆਂ ਹਨ? ਹਰ ਹਰ ਗੁਣ ਗਾਮ। ਉਸ waheguru ਦੇ ਗੁਣ ਗਾ ਕੇ ਇਹ ਸਾਰੀਆਂ ਹੀ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਤੋ ਇਹ ਸਭ ਕੁਛ ਕਾਮ ਧੇਨ ਪਾਰਜਾਤ ਇੱਛਾ ਪੂਰੀਆਂ, ਇਹ ਸਭ ਕੁਛ ਉਸ waheguru ਦੇ ਨਾਮ ਦੇ ਜੁੜਨ ਦੇ ਨਾਲ ਇਹਨਾਂ ਸਭ ਦੀਆਂ ਹੀ ਪ੍ਰਾਪਤੀਆਂ ਹੋ ਜਾਂਦੀਆਂ ਨੇ, ਸਭ ਪੂਰੀਆਂ ਹੋ ਜਾਂਦੀਆਂ ਹਨ। ਸਗਲ ਇੱਛ ਮੇਰੀ ਪੁੰਨੀਆਂ ਮਿਲਿਆ ਨਿਰੰਜਣ ਰਾਏ ਜੀਓ, ਆਨੰਦ ਭਇਆ ਵਡ ਭਾਗਿਓ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਓ। ਜਦੋਂ ਪ੍ਰਭੂ ਜੀ waheguru ਹਿਰਦੇ ਰੂਪੀ ਗ੍ਰਹਿ ਦੇ ਵਿੱਚ ਆ ਕੇ ਪ੍ਰਗਟ ਹੋ ਜਾਂਦੇ ਹਨ, ਗ੍ਰਹਿ ਪ੍ਰਗਟੇ ਇਸ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦੇ ਹਨ, ਫਿਰ ਆਨੰਦ ਹੀ ਆਨੰਦ ਹੈ। ਫਿਰ ਆਨੰਦ ਭਇਆ ਵਡ ਭਾਗਿਓ, ਇਹ ਵੱਡਿਆਂ ਭਾਗਾਂ ਵਾਲਿਓ, ਜਦੋਂ ਉਹ waheguru ਹਿਰਦੇ ਦੇ ਵਿੱਚ ਵਸ ਜਾਂਦਾ ਹੈ, ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਫਿਰ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਗ੍ਰਹਿ ਲਾਲ ਆਏ ਪੁਰਬ ਕਮਾਏ, ਤਾਂ ਕੀ ਉਪਮਾ ਕਿਆ ਗਣਾ। ਉਹ ਲਾਲ waheguru ਗ੍ਰਹਿ ਦੇ ਵਿੱਚ ਆਇਆ, ਇਸ ਹਿਰਦੇ ਰੂਪੀ ਘਰ ਦੇ ਵਿੱਚ ਆਇਆ, ਪਰ ਪ੍ਰਾਪਤੀ ਕਦੋਂ ਹੋਈ? ਜਦੋਂ ਪੂਰਬਲੇ ਕਮਾਏ ਹੋਏ ਜੋ ਹਨ ਉਹ ਅੱਗੇ ਆ ਗਏ। ਪੂਰਬ ਕਮਾਏ ਪਹਿਲੇ ਜਨਮਾਂ ਦੇ ਜਾਂ ਅੱਜ ਤੋਂ ਪਹਿਲਾਂ ਦੇ ਜੋ ਸੰਸਕਾਰ ਕੀਤੇ ਹਨ ਉਹ ਆ ਕੇ ਪ੍ਰਗਟ ਹੋ ਗਏ। ਫਿਰ ਉਹ waheguru ਦੀ ਅੰਦਰ ਪ੍ਰਾਪਤੀ ਹੋ ਜਾਂਦੀ ਹੈ। ਗ੍ਰਹਿ ਲਾਲ ਆਏ ਪੁਰਬ ਕਮਾਏ, ਤਾਂ ਕੀ ਉਪਮਾ ਕਿਆ ਗਣਾ। ਮੈਂ ਉਸ waheguru ਦੇ ਕਿਹੜੇ ਕਿਹੜੇ ਗੁਣ ਗਾ ਸਕਦਾ ਹਾਂ? ਤਾਂ ਕੀ ਉਪਮਾ ਕਿਆ ਗਣਾ, ਉਸ waheguru ਦੀ ਉਪਮਾ ਕਿਹੜੀ ਕਿਹੜੀ ਗਾਈ ਜਾ ਸਕਦੀ ਹੈ? ਉਸ ਦੇ ਗੁਣ ਬੇਅੰਤ ਹਨ, ਉਸ ਦੇ ਗੁਣ ਗਾਏ ਹੀ ਨਹੀਂ ਜਾ ਸਕਦੇ। ਬੇਅੰਤ ਪੂਰਨ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਭਣਾ। ਉਹ waheguru ਜੋ ਬੇਅੰਤ ਹੈ, ਜਿਸ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਪੂਰਨ ਹੈ, ਸਾਰੇ ਹੀ ਗੁਣਾਂ ਦੇ ਨਾਲ ਭਰਪੂਰ ਹੈ। ਸੁਖ ਸਹਿਜ ਦਾਤਾ ਅਤੇ ਆਨੰਦ, ਸਹਿਜ ਦੇ ਆਨੰਦ, ਸਹਿਜ ਦੇ ਸੁੱਖ, ਆਨੰਦਮਈ ਸੁੱਖ ਜੋ ਹਨ, ਸਹਿਜ ਦੇ ਆਨੰਦ ਉਹ ਦੇਣ ਵਾਲਾ ਹੈ। ਕਵਨ ਰਸਨਾ ਗੁਣ ਭਣਾ, ਅਤੇ ਮੈਂ ਆਪਣੀ ਰਸਨਾ ਦੇ ਨਾਲ ਉਸ ਤੇ ਕਿਹੜੇ ਕਿਹੜੇ ਗੁਣ ਗਾ ਸਕਦਾ ਹਾਂ। ਆਪੇ ਮਿਲਾਏ ਗਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਉ। ਜਿਸ ਨੂੰ ਵੀ ਮਿਲਾਉਂਦਾ ਹੈ ਉਹ waheguru ਆਪ ਹੀ ਕਿਰਪਾ ਕਰਕੇ ਆਪਣੇ ਨਾਲ ਮਿਲਾ ਲੈਂਦਾ ਹੈ। ਆਪੇ ਮਿਲਾਏ ਗਹਿ ਕੰਠ ਲਾਏ, ਅਤੇ ਫੜ, ਫੜ ਕੇ ਆਪਣੇ ਗਲੇ ਦੇ ਨਾਲ ਲਾ ਲੈਂਦਾ ਹੈ। ਇਹ ਉਹ waheguru ਦੀ ਕਿਰਪਾ ਹੈ, ਜਿਸ ਨੂੰ ਮਿਲਾਉਂਦਾ ਹੈ ਉਸ ਦੀ ਨਜ਼ਰ ਬਖਸ਼ਿਸ਼ ਹੁੰਦੀ ਹੈ, ਉਸ ਦੀ ਮਿਹਰ ਦੀ ਨਜ਼ਰ ਹੁੰਦੀ ਹੈ, ਤਾਂ ਫਿਰ ਉਸ ਨੂੰ ਆਪਣੇ ਗਲੇ ਦੇ ਨਾਲ, ਆਪਣੇ ਕੰਠ ਦੇ ਨਾਲ ਲਾ ਲੈਂਦਾ ਹੈ। ਤਿਸ ਬਿਨਾ ਨਹੀਂ ਜਾਏ ਜੀਉ। ਉਸ ਪਰਮਾਤਮਾ ਤੋਂ ਬਿਨਾ ਹੋਰ ਕੋਈ ਵੀ ਸਥਾਨ ਨਹੀਂ ਹੈ। ਬਲ ਜਾਏ ਨਾਨਕ ਸਦਾ ਕਰਤੇ, ਸਭ ਮੈਂ ਰਹਿ ਸਮਾਏ ਜੀਉ। ਸਤਿਗੁਰੂ ਜੀ ਨਾਨਕ ਕੱਕੇ ਨੂੰ ਔਂਕੜ, ਨਾਨਕ ਜੀ ਗੁਰੂ ਸਾਹਿਬ ਬਲ ਜਾਏ ਸਦਾ ਕਰਤੇ, ਸਦਾ ਹੀ ਉਸ ਕਰਤੇ ਤੋਂ, ਕਰਨ ਵਾਲੇ ਤੋਂ, ਜਿਸਨੇ ਕਿ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਜਿਸਨੇ ਕਿ ਸਾਨੂੰ ਪੈਦਾ ਕੀਤਾ ਹੈ, ਉਸ ਤੋਂ ਸਦਾ ਹੀ ਬਲਿਹਾਰ ਜਾਂਦੇ ਹਨ। ਬਲ ਜਾਏ ਨਾਨਕ ਸਦਾ ਕਰਤੇ, ਸਭ ਮੈਂ ਰਹਿਆ ਸਮਾਏ ਜੀਉ। ਉਹ waheguru ਜੋ ਸਾਰਿਆਂ ਦੇ ਵਿੱਚ ਹੀ ਸਮਾਇਆ ਹੋਇਆ ਹੈ, ਹਰ ਇੱਕ ਦੇ ਵਿੱਚ ਉਸ ਦੀ ਜੋਤ ਜਗ ਰਹੀ ਹੈ। ਅਸੀਂ ਤਾਂ ਹੀ ਜੀ ਰਹੇ ਹਾਂ, ਜੇ ਉਸ ਦੀ ਜੋਤ ਨਾ ਹੋਵੇ ਤਾਂ ਅਸੀਂ ਫਿਰ ਮੁਰਦਾ ਹਾਂ। ਉਸ waheguru ਦੀ ਜੋਤ ਜਗਣ ਕਰਕੇ ਹੀ ਉਹ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਸਾਰੀ ਸ੍ਰਿਸ਼ਟੀ ਤਾਂ ਹੀ ਚੱਲ ਰਹੀ ਹੈ ਕਿ ਉਹ ਜਰੇ ਜਰੇ ਦੇ ਵਿੱਚ, ਹਰ ਇੱਕ ਦੇ ਵਿੱਚ ਉਹ ਸਮਾਇਆ ਹੋਇਆ ਹੈ। ਇਹੋ ਜਿਹਾ ਜੋ ਕਰਤਾ ਸਾਰਿਆਂ 'ਚ ਸਮਾਇਆ ਹੋਇਆ ਹੈ, ਸਤਿਗੁਰੂ ਜੀ ਉਸ ਤੋਂ ਬਲਿਹਾਰ ਜਾਂਦੇ ਹਨ, ਸਦਕੇ ਜਾਂਦੇ ਹਨ, ਕੁਰਬਾਨ ਜਾਂਦੇ ਹਨ। ਬਲ ਜਾਏ ਨਾਨਕ ਸਦਾ ਕਰਤੇ, ਸਭ ਮੈਂ ਰਹਿਆ ਸਮਾਏ ਜੀਉ।
ਰਾਗ ਰਾਮਕਲੀ ਮਹਲਾ ਪੰਜਵਾਂ। ਰਣ ਝੁੰਝਨੜਾ ਗਾਓ ਸਖੀ, ਹਰ ਏਕ ਧਿਆਵੋ। ਸਤਿਗੁਰ ਤੁਮ ਸੇਵ ਸਖੀ, ਮਨ ਚਿੰਦਿਅੜਾ ਫਲ ਪਾਵੋ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਇਹ ਦੋ ਪੰਕਤੀਆਂ ਦਾ ਸ਼ਬਦ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਸਤਾਈ ਅੰਗ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ। ਰਣ ਝੁੰਝਨੜਾ ਗਾਓ ਸਖੀ, ਹਰ ਏਕ ਧਿਆਵੋ। ਰਣ ਇਹ ਜਗਤ ਭੂਮੀ ਇੱਕ ਰਨ ਦੀ ਨਿਆਈ ਹੈ, ਜਿਸ ਦੇ ਵਿੱਚ ਵਿਕਾਰਾਂ ਦੇ ਨਾਲ ਲੜਾਈ ਹੋ ਰਹੀ ਹੈ, ਲੋਭ ਦੇ ਨਾਲ ਲੜਾਈ ਹੋ ਰਹੀ ਹੈ। ਇਹਨਾਂ ਵਿਕਾਰਾਂ ਨੂੰ, ਇਸ ਲੋਭ ਨੂੰ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਨੂੰ ਵਿਕਾਰਾਂ ਨੂੰ ਜਿੱਤਣ ਲਈ ਲੜਾਈ ਚੱਲ ਰਹੀ ਹੈ। ਇਸ ਕਰਕੇ ਸਤਿਗੁਰੂ ਜੀ ਇੱਥੇ ਜਗਤ ਨੂੰ ਰਣ, ਰਣ ਭੂਮੀ ਕਹਿ ਕੇ ਪੁਕਾਰਦੇ ਹਨ। ਰਣ ਝੁੰਝਣੜਾ, ਝੁੰਝਣੜਾ ਸ਼ਬਦ ਝੁੰਝਣਾ ਤੋਂ ਜਿੱਤਣਾ। ਰਣ ਝੁੰਝਣੜਾ ਗਾਓ ਸਖੀ, ਹਰ ਏਕ ਧਿਆਓ। ਉਸ ਇੱਕ waheguru ਨੂੰ ਧਿਆ ਕੇ ਇਸ ਜਗਤ ਨੂੰ, ਇਹ ਜੋ ਰਣ ਭੂਮੀ ਹੈ, ਇਸ ਨੂੰ ਵਿਕਾਰਾਂ ਦੇ ਲਈ, ਵਿਕਾਰਾਂ ਤੋਂ ਜਿੱਤਣ ਲਈ ਉਸ waheguru ਦੇ ਸਿਫਤ ਸਲਾਹ ਦਾ ਗੀਤ ਗਾਓ। waheguru ਦਾ ਸਿਫਤ ਸਲਾਹ ਦਾ ਗੀਤ ਗਾ ਕੇ ਹੀ ਇਸ ਜਗਤ ਭੂਮੀ ਦੇ ਵਿੱਚ, ਇਸ ਰਣ ਭੂਮੀ ਦੇ ਵਿੱਚ ਵਿਕਾਰਾਂ ਨੂੰ ਜਿੱਤਿਆ ਜਾ ਸਕਦਾ ਹੈ, ਲੋਭ, ਝੂਠ, ਮੋਹ, ਹੰਕਾਰ ਨੂੰ ਜਿੱਤਿਆ ਜਾ ਸਕਦਾ ਹੈ। ਸਤਿਗੁਰ ਤੁਮ ਸੇਵ ਸਖੀ, ਮਨ ਚਿੰਦਿਅੜਾ ਫਲ ਪਾਓ। ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਸਤਿਗੁਰੂ ਨੂੰ ਸੇਵ ਕੇ ਮਨ ਚਿੰਦਿਅੜਾ ਫਲ ਪਾਵੋ। ਤੁਸੀਂ ਜੋ ਵਿਕਾਰਾਂ ਨੂੰ ਜਿੱਤਣਾ ਚਾਹੁੰਦੇ ਹੋ, ਇਹੋ ਜਿਹਾ ਮਨ ਚਿੰਦੜਿਆ, ਮਨ ਇੱਛਾ ਫਲ ਤੁਸੀਂ ਪਾ ਸਕਦੇ ਹੋ ਉਸ waheguru ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਉਸ ਇੱਕ ਨੂੰ ਧਿਆ ਕੇ ਅਤੇ ਉਸ waheguru ਦੇ ਸਿਫਤ ਸਲਾਹ ਦੇ ਗੀਤ ਗਾ ਕੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।